ਭਜਨ ਰਿਸ਼ੀ ਗਾਥ ਕਵਾਲੀ। ਦੁਨੀਆ ਤੇ ਚੜ੍ਹ ਗਿਆ ਸੀ ਜਬ ਤੇਰੇ ਨਾਮ ਕਾ ਸਵੇਰਾ। ਪਾਪਾਂ ਦਾ ਮਿਟ ਗਿਆ ਸੀ ਦੁਨੀਆ ਚੋਂ ਸਭ ਹਨੇਰਾ। ਪੰਛੀ ਵੀ ਆਖਤੇ ਹੈਂ ਉੱਚੀਆਂ ਨੇ ਸ਼ਾਨਾਂ ਮਾਨਾਂ। ਰੁਚ ਰੁਚ ਕੇ ਗਾ ਰਿਹਾ ਹੈ ਗੁਣ ਤੇਰੇ ਸਭ ਜ਼ਮਾਨਾ। ਅਸਮਾਨ ਕੇ ਸਿਤਾਰੇ ਸਤਿਕਾਰ ਕਰਦੇ ਤੇਰਾ। ਆਵੇ ਨਾ ਅੰਤ ਕੋਈ, ਕੈਸੀ ਹੈ ਤੇਰੀ ਮਾਇਆ। ਹਲਿਆ ਦੇ ਵਾਸਤੇ ਸੇ ਤੂੰ ਯੁਗ ਯੁਗ ਨਾ ਵਟਾਇਆ। ਦੁਨੀਆ ਬਣਾਉਣ ਵਾਲੇ ਸੰਸਾਰ ਤੇਰਾ ਚੇਰਾ। ਸੁਣ ਕੇ ਪੁਕਾਰ ਸੀਤਾ ਕੇ ਅੰਮ੍ਰਿਤ ਸੀ ਤੂੰ ਬਣਾਇਆ। ਜੋ ਮਰ ਗਏ ਥੇ ਸਭਨਾ ਕੋ ਸੁਰਜੀਤ ਕਰ ਉਠਾਇਆ। ਘਟ ਘਟ ਮੇਂ ਤੂੰ ਸਮਾਇਆ, ਤੇਰਾ ਦਰ ਬਦਰ ਬਸੇਰਾ। ਦੁਨੀਆ ਮੇਂ ਚੜ੍ਹ ਗਿਆ ਸੀ ਜਬ ਤੇਰੇ ਨਾਮ ਕਾ ਸਵੇਰਾ। ਭਗਵਾਨ ਜੀ, ਤੂੰ ਦੁਨੀਆ ਨੂੰ ਵਿਦਿਆ ਦੇ ਚੰਦ ਲਾਏ। ਹੋਵੇ ਮੁਰਾਦ ਪੂਰੀ ਤੇਰੇ ਦਰ ਤੇ ਫੁੱਲ ਚੜ੍ਹਾਏ। ਭਗਤੀ ਸਿਖਾਈ ਭਗਤਾਂ ਕੋ ਦੁਨੀਆ ਮੇਂ ਪਾ ਕੇ ਫੇਰਾ। ਬਲ ਰਾਜੇ ਤੈਨੂੰ ਜਪ ਕੇ ਸੁਰਗਾਂ ਦਾ ਰਾਜ ਪਾਇਆ। ਸਭਨਾਂ ਦੀ ਆਸ ਪੂਰੀ ਜੋ ਜੋ ਵੀ ਦਰ ਮੇਂ ਆਇਆ। ਕਲਿਆਣ ਕਾ ਸਮੁੰਦਰ ਹੈ ਕਰਤਾਰ।